Punjab ਦੇ ਮੁੱਖ ਮੰਤਰੀ Bhagwant Mann ਵੱਲੋਂ ਸੂਬੇ ਦੇ ਮੁਲਾਜ਼ਮਾਂ ਨਾਲ ਵਾਰ-ਵਾਰ ਸਮਾਂ ਦੇ ਕੇ ਮੀਟਿੰਗਾਂ ਨਾ ਕਰਨਾ, ਸਰਕਾਰ ਵੱਲੋਂ ਮੰਨੀਆਂ ਮੰਗਾਂ ਨੂੰ ਲਾਗੂ ਨਾ ਕਰਨ ਦੇ ਰੋਸ ਵਜੋਂ ਸਾਂਝੀ ਸੂਬਾ ਕਮੇਟੀ ਦੇ ਸੱਦੇ ਉੱਤੇ ਅੱਜ sultanpur lodhi ਦੇ ਬੱਸ ਅੱਡੇ ਉੱਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਉੱਤੇ ਆਗੂਆਂ ਨੇ ਕਿਹਾ ਕਿ ਮੁੱਖ ਮੰਤਰੀ Bhagwant Mann ਦਾ ਸੁਭਾਅ ਬਣ ਗਿਆ ਹੈ ਕਿ ਆਪ ਹੀ ਬਾਰ-ਬਾਰ ਮੀਟਿੰਗ ਰਖਵਾਉਂਦੇ ਨੇ, ਫਿਰ ਮੁੱਕਰ ਜਾਂਦੇ ਨੇ। ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਨਾਲ 25 ਜੁਲਾਈ ਦੀ ਮੀਟਿੰਗ ਰੱਖੀ ਗਈ ਅਤੇ ਫਿਰ 2 ਅਗਸਤ ਦੀ ਅੱਗੇ ਕਰ ਲਿੱਤੀ ਗਈ। ਜਦੋਂ ਤਰੀਕ ਅੱਗੇ ਲੰਘੀ ਤਾਂ ਫਿਰ 22 ਅਗਸਤ ਦੀ ਇੱਕ ਤਰੀਕ ਕਰ ਲਿੱਤੀ ਗਈ ਅਤੇ ਹੁਣ ਮੁੱਕਰ ਗਏ, ਜਿਸ ਕਰਕੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਸਾਂਝੇ ਫਰੰਟ ਦੇ ਆਗੂਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਮੈਂ ਪੈਨਸ਼ਨਰ ਜਥੇਬੰਦੀ ਵੱਲੋਂ ਸੁੱਚਾ ਸਿੰਘ ਮਿਰਜ਼ਾਪੁਰ। ਅਸੀਂ ਅੱਜ ਦਾ ਧਰਨਾ ਜਿਹੜਾ ਸਟੇਟ ਪਾਰਟੀ ਦੇ ਸਾਂਝੇ ਸੰਘਰਸ਼ ਫਰੰਟ ਮੁਤਾਬਕ ਲਿਖਿਆ ਹੋਇਆ ਪ੍ਰੋਗਰਾਮ ਜਿਹੜਾ ਸੀ, ਉਸ ਮੁਤਾਬਕ ਇਹ ਧਰਨਾ ਤੇ ਪੁਤਲੇ ਸਾੜਨ ਦਾ ਪ੍ਰੋਗਰਾਮ ਜੋ ਸੀ ਉਹ ਕੀਤਾ ਹੈਗਾ। ਸਾਡੀਆਂ ਡਿਮਾਂਡ ਜਿਹੜੀਆਂ ਉਹ ਉਹਨਾਂ ਵੱਲ ਸਰਕਾਰ ਨੇ ਧਿਆਨ ਨਹੀਂ ਦਿੱਤਾ ਹੈਗਾ। ਬਾਰ-ਬਾਰ ਮੀਟਿੰਗਾਂ ਦੇ ਕੇ 1 ਜੁਲਾਈ ਨੂੰ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੀ ਨਾਲ ਮੀਟਿੰਗ 25 ਜੁਲਾਈ ਦੀ ਹੋਵੇਗੀ ਔਰ ਤੁਹਾਡੀਆਂ ਸਾਰੀਆਂ ਡਿਮਾਂਡ ਜਿਹੜੀਆਂ ਉਹ ਮੰਨੀਆਂ ਜਾਣਗੀਆਂ, ਪਰ ਉਸ ਨੂੰ 25 ਜੁਲਾਈ ਨੂੰ ਬਦਲ ਕੇ ਜਿਹੜਾ 2 ਅਗਸਤ ਤੇ ਲੈਣ ਦਾ, 2 ਅਗਸਤ ਤੋਂ ਬਾਅਦ ਇਹ 22 ਅਗਸਤ ਤੇ ਲੈਣ ਦਾ, 22 ਅਗਸਤ ਤੋਂ ਵੀ ਇਹ ਸਰਕਾਰ ਭੱਜ ਗਈ। ਇਸ ਕਰਕੇ ਸਾਨੂੰ ਅੱਜ ਇਹ ਸਾਰਾ ਕੰਮ ਕਰਨਾ ਪਿਆ। ਆਉਣ ਵਾਲੇ ਸਮੇਂ ਵਿੱਚ ਜੇ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਇਸ ਤੋਂ ਵੀ ਤਿੱਖੇ ਜਿਹੜੇ ਆ ਸੰਘਰਸ਼ ਅਸੀਂ ਉਲੀਕਾਂਗੇ। ਅਸੀਂ 3 ਜਿਹੜਾ ਸਤੰਬਰ ਨੂੰ, 2, 3, 4 ਸਤੰਬਰ ਨੂੰ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ, ਉਸ ਵਿੱਚ ਹੀ ਭਾਰੀ ਗਿਣਤੀ ਦੇ ਵਿੱਚ ਅਸੀਂ 3 ਤਰੀਕ ਨੂੰ ਮੁਹਾਲੀ ਪਹੁੰਚਾਂਗੇ, ਆਪਣੀ ਰੈਲੀ ਕਰਾਂਗੇ ਔਰ ਵਿਧਾਨ ਸਭਾ ਵੱਲ ਮਾਰਚ ਕਰਾਂਗੇ। ਜੇ ਸਾਡੀਆਂ ਮੰਗਾਂ 3 ਜੁਲਾਈ ਤੱਕ ਨਹੀਂ ਮੰਨਦੇ ਤਾਂ ਅਸੀਂ ਇਸ ਤੋਂ ਵੀ ਤਿੱਖਾ ਜਿਹੜਾ ਇਹ ਸੰਘਰਸ਼ ਦਾ ਰੂਪ ਰੇਖਾ ਉਲੀਕਾਂਗੇ।
ਅੱਜ ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝੇ ਮੋਰਚੇ ਵੱਲੋਂ ਪੰਜਾਬ ਭਰ ਦੇ ਵਿੱਚ ਜਿਹੜਾ ਪੁਤਲੇ ਫੂਕਣ ਦਾ, ਝੂਠਾਂ ਦੀ ਪੰਡ ਫੂਕਣ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ, ਉਹਦੇ ਤਹਿਤ sultanpur lodhi ਵਿਖੇ ਜ਼ਿਲ੍ਹੇ ਦੀਆਂ ਸਮੁੱਚੀਆਂ ਜਥੇਬੰਦੀਆਂ ਵੱਲੋਂ, ਜਿਹਦੇ ਵਿੱਚ ਸਾਡੇ ਪੈਨਸ਼ਨਰ ਸਾਥੀ ਤੇ ਮੁਲਾਜ਼ਮ ਸਾਥੀ ਸੀ, ਜਿਨ੍ਹਾਂ ਵੱਲੋਂ ਇੱਥੇ ਮੁੱਖ ਮੰਤਰੀ Punjab Bhagwant Mann ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਮੁੱਖ ਮੰਤਰੀ ਲਗਾਤਾਰ ਮੁਲਾਜ਼ਮ ਜਥੇਬੰਦੀਆਂ ਨੂੰ ਮੀਟਿੰਗਾਂ ਦੇ ਕੇ ਵਾਰ-ਵਾਰ ਉਸ ਦੀ ਜਿਹੜੀ ਤਰੀਕ ਆ ਉਸ ਨੂੰ ਜਿਹੜਾ ਪੋਸਟਪੋਨ ਕਰ ਰਿਹਾ, ਜਿਸ ਕਰਕੇ ਪੂਰੇ ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ ਦੇ ਵਿੱਚ ਬਹੁਤ ਰੋਸ ਆ ਕਿ ਇਹ ਸਰਕਾਰ ਨੂੰ ਮੁਲਾਜ਼ਮਾਂ ਨੇ ਲਿਆਂਦਾ ਸੀ ਇੱਕ ਬਦਲਾਅ ਦੇ ਰੂਪ ਵਿੱਚ, ਤੇ ਇਹ ਸਰਕਾਰ ਨੇ ਬਹੁਤ ਸਾਰੇ ਆਉਂਦਿਆਂ ਵਾਅਦੇ ਕੀਤੇ, ਜਿਨ੍ਹਾਂ ਵਿੱਚ ਪੁਰਾਣੀ ਪੈਨਸ਼ਨ ਲਾਗੂ ਕਰਨ ਦਾ ਜਿਹੜਾ ਇਹਨਾਂ ਨੇ ਆਪਣਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ, ਪਰੰਤੂ ਇਹ ਬਹੁਤ ਨਲਾਇਕੀ ਹੈ ਸਰਕਾਰ ਦੀ ਕਿ ਆਪਣਾ ਕੀਤਾ ਹੋਇਆ ਨੋਟੀਫਿਕੇਸ਼ਨ ਹੀ ਇਹ ਲਾਗੂ ਨਹੀਂ ਕਰ ਸਕੇ। ਇਸ ਤੋਂ ਇਲਾਵਾ ਡੀਏ ਦੀਆਂ ਕਿਸ਼ਤਾਂ, ਸਾਡੇ ਮੁਲਾਜ਼ਮਾਂ ਦਾ ਕੀਤੇ ਹੋਏ ਪੇ ਕਮਿਸ਼ਨ ਨੂੰ ਅਧੂਰੀ ਰਿਪੋਰਟ ਨੂੰ ਪੂਰੀ ਕਰਨ ਦੇ ਜਿਹੜੇ ਕੀਤੇ ਵਾਅਦੇ, ਉਹ ਸਾਰੇ ਅਧੂਰੇ ਨੇ, ਜਿਸ ਦੇ ਵਜੋਂ ਰੋਸ ਵਜੋਂ ਅੱਜ ਇੱਥੇ ਇਹ ਪ੍ਰੋਗਰਾਮ ਪੁਤਲਾ ਫੂਕ ਦਾ ਕੀਤਾ ਗਿਆ ਹੈ, ਸਾਰੇ ਪੰਜਾਬ ਦੇ ਵਿੱਚ ਕੀਤੇ ਗਏ ਆ। ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਉਹ ਅਜੇ ਵੀ ਸਮਾਂ ਰਹਿੰਦਿਆਂ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਕੀਤੇ ਹੋਏ ਵਾਅਦਿਆਂ ਨੂੰ ਪੂਰੇ ਕਰੇ, ਨਹੀਂ ਤਾਂ ਆਉਣ ਵਾਲੀਆਂ ਜਿਮਨੀ ਚੋਣਾਂ ਵਿੱਚ ਇਹ ਸਰਕਾਰ ਦੀ ਮੁਲਾਜ਼ਮ ਇੱਟ ਨਾਲ ਇੱਟ ਖੜਕਾ ਦੇਣਗੇ।
ਮੁਲਾਜ਼ਮ ਅਤੇ ਪੈਨਸ਼ਨਰ ਯੂਨੀਅਨ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਧਰਨੇ ਤੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਪੰਜਾਬ ਸਰਕਾਰ ਦੀ ਲਗਾਤਾਰ ਵਾਅਦਾ ਖਿਲਾਫੀ, ਲਗਾਤਾਰ ਸਮਾਂ ਦੇ ਕੇ ਮੁੱਕਰ ਜਾਣਾ, ਪੰਜਾਬ ਦੇ ਮੁਲਾਜ਼ਮਾਂ ਨਾਲ ਕੀਤੇ ਵਾਅਦੇ ਤੇ ਜਿਹਦੇ ਵਿੱਚੋਂ ਮੁੱਖ ਮੰਗਾਂ ਸਾਡੀਆਂ ਹੈਗੀਆਂ ਪੁਰਾਣੀ ਪੈਨਸ਼ਨ ਜਿਹੜੀ ਬਹਾਲ ਕਰਨਾ, ਜਿਹਦੇ ਵਿੱਚ ਕਰੋੜਾਂ ਰੁਪਏ ਦੇ ਇਸ਼ਤਿਹਾਰ ਲਾ ਕੇ ਇਹਨਾਂ ਝੂਠ ਦਾ ਪਲੰਦਾ ਲੋਕਾਂ ਦੇ ਅੱਗੇ ਰੱਖਿਆ ਕਿ ਅਸੀਂ ਪੁਰਾਣੀ ਜਿਹੜੀ ਪੈਨਸ਼ਨ ਬਹਾਲ ਕਰ ਦਿੱਤੀ ਆ, ਪਰ ਗਰਾਊਂਡ ਲੈਵਲ ਦੇ ਉੱਤੇ ਸਾਰੇ ਦਾ ਸਾਰਾ ਇਹ ਝੂਠ ਹੈ। ਤੇ ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਬੜੇ ਜਿੰਨੇ ਤੋਂ ਜਦੋਂ ਦੀ ਸਰਕਾਰ ਆਈ ਆ, ਧੜਾ ਧੜ ਮਹਿਕਮਿਆਂ ਦੇ ਵਿੱਚ, ਭਾਵੇਂ ਉਹ ਐਜੂਕੇਸ਼ਨ ਦਾ ਮਹਿਕਮਾ ਹੋਵੇ, ਭਾਵੇਂ ਉਹ ਹੈਲਥ ਦਾ ਮਹਿਕਮਾ ਹੋਵੇ, ਭਾਵੇਂ ਬਿਜਲੀ ਬੋਰਡ ਦਾ ਹੋਵੇ, ਸਾਰੇ ਮਹਿਕਮਿਆਂ ਦੇ ਵਿੱਚ ਤਕਰੀਬਨ ਮੁਲਾਜ਼ਮ ਖਾਲੀ ਹੋ ਗਏ, ਨਵੀਂ ਭਰਤੀ ਨਹੀਂ ਕੀਤੀ ਗਈ। 2 ਸਾਲ ਤੋਂ ਲਗਾਤਾਰ ਰਿਟਾਇਰਮੈਂਟਾਂ ਹੋ ਰਹੀਆਂ, ਉਸ ਤੋਂ ਪਹਿਲਾਂ ਵੀ ਚੱਲ ਰਹੀਆਂ। ਸੋ ਮੁਲਾਜ਼ਮਾਂ ਦੀ ਬੜੀ ਸਖਤ ਲੋੜ ਆ। ਜੇ ਇਸੇ ਹਿਸਾਬ ਨਾਲ ਗੌਰਮੈਂਟ ਚੱਲਦੀ ਰਹੀ ਤਾਂ ਮੇਰਾ ਖਿਆਲ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਮਹਿਕਮੇ ਖਾਲੀ ਕਰ ਦਿੱਤੇ ਜਾਣਗੇ। ਤੇ ਜਿਹਦੇ ਕਰਕੇ ਅਸੀਂ ਅੱਜ ਸੜਕਾਂ ਦੇ ਉੱਤੇ ਉਤਰੇ ਹਾਂ ਤੇ ਜਿਹੜੀ ਪੰਜਾਬ ਦੀ ਨੌਜਵਾਨੀ ਆ, ਉਹਨਾਂ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕੁਛ ਨਹੀਂ ਰੱਖਿਆ। ਜੋ ਰੱਖਿਆ ਉਹ ਇਹੀ ਹੈ ਕਿ ਠੇਕੇਦਾਰੀ ਸਿਸਟਮ ਜਿਹੜਾ ਰੱਖਿਆ ਹੋਇਆ। ਉਸ ਲਈ ਅਸੀਂ ਇਹ ਮੰਗ ਕਰਦੇ ਹਾਂ ਕਿ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਦੇ ਡੀਏ ਆ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਬਕਾਏ ਆ, ਪਹਿਲਾਂ ਉਹ ਬਹਾਲ ਕੀਤੇ ਜਾਣ। ਦੂਜੇ ਨੰਬਰ ਤੇ ਜਿਹੜੀ ਪੈਨਸ਼ਨ ਆ, ਜਿਹੜੀ ਇਹ ਝੂਠ ਦਾ ਪਲੰਦਾ ਕਰ ਰਹੇ ਆ, ਪਹਿਲ ਦੇ ਆਧਾਰ ਦੇ ਉੱਤੇ ਉਹ ਜਿਹੜੀ ਪੈਨਸ਼ਨ ਲਾਈ ਜਾਵੇ। ਅੱਜ ਪੈਨਸ਼ਨਰ ਸਾਥੀ ਸਾਡੇ ਵਿੱਚ ਆ, ਇਹ ਸਮਝਦੇ ਅਸੀਂ ਇਸ ਗੱਲ ਨੂੰ ਕਿ ਜਦੋਂ ਇਹ ਰਿਟਾਇਰਮੈਂਟ ਤੋਂ ਬਾਅਦ ਹੀ ਜਿਹੜੇ ਹੈਗਾ ਮੁਲਾਜ਼ਮ ਇੱਕ ਬਿਮਾਰ ਹੁੰਦਾ ਆ, ਉਹਨੂੰ ਜੇਕਰ ਪੈਨਸ਼ਨ ਦੀ ਜਿਹੜੀ ਸਕੀਮ ਨਹੀਂ ਤੇ ਉਹਦੇ ਨਾਲ ਜਿਹੜਾ ਹੈਗਾ ਉਹਨੂੰ ਪੁੱਛਣ ਵਾਲਾ ਕੋਈ ਨਹੀਂ। ਇਸ ਕਰਕੇ ਪੈਨਸ਼ਨ ਨੂੰ ਮੇਨ ਰੱਖਦੇ ਹੋਏ ਇਹਨੂੰ ਲਾਗੂ ਕੀਤਾ ਜਾਵੇ।